ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਅੱਜ ਤੱਕ ਦੁਸਹਿਰੇ ਦਾ ਵਿਧੀ ਵਿਧਾਨ ਹੈ, ਹਨਾ, ਵੀ ਸਾਰੇ ਉਹ ਰਾਵਣ ਨੂੰ ਫੂਕ ਦਿੰਦੇ ਆ, ਫੂਕਣਾ ਚਾਹੀਦਾ। ਪਰ ਉਹਦੇ ਤੋਂ ਵੱਡੇ ਅੱਜ ਹੋਰ ਵੀ ਬੜੇ ਰਾਵਣ ਬੈਠੇ ਆ, ਜਿਨ੍ਹਾਂ ਨੂੰ ਅਸੀਂ ਚੇਤੇ ਵੀ ਨਹੀਂ ਕਰਦੇ। ਅੱਜ ਦੇ ਰਾਵਣਾਂ ਦੇ ਮੁਕਾਬਲੇ ਉਹ ਰਾਵਣ ਦੇ ਵਿਚਾਰਾ ਕੁਛ ਵੀ ਨਹੀਂ ਹੈਗਾ, ਕੁਛ ਵੀ ਨਹੀਂ। ਉਹਦਾ ਤਾਂ ਅੱਜ ਦੇ ਰਾਵਣਾਂ ਨੂੰ ਦੇਖ ਕੇ ਕੁਛ ਵੀ ਗੁਨਾਹ ਨਹੀਂ ਲੱਗਦਾ ਹੈ। ਠੀਕ ਹੈ, ਉਹ ਜ਼ਮਾਨੇ ਦੇ ਵਿੱਚ ਬਹੁਤ ਵੱਡੀ ਗਲਤੀ ਸੀ, ਉਹਨੂੰ ਸਜ਼ਾ ਮਿਲੀ। ਪਰ ਜਿਹੜੇ ਅੱਜ ਦੇ ਰਾਵਣ ਨੇ, ਆ ਪਿੱਛੇ ਜੇ ਇੱਕ ਬਹੁਤ ਵੱਡਾ ਇੱਕ ਬੱਚੀ ਨਾਲ ਬਹੁਤ ਭੈੜਾ ਸਲੂਕ ਕੀਤਾ ਗਿਆ ਹਿਮਾਚਲ ਦੇ ਵਿੱਚ, ਇੱਕ ਮੁਸਲਮਾਨਾਂ ਦੀ ਬੱਚੀ ਨਾਲ ਮੰਦਰ ਦੇ ਵਿੱਚ, ਤੇ ਉਹ ਤਾਂ ਰਾਮ ਦੇ ਹਮਾਇਤੀ ਸੀ, ਰਾਮ ਦਾ ਮੰਦਰ ਸੀ, ਉਹਨਾਂ ਨੂੰ ਕੀ ਕਹਾਂਗੇ? ਉਹ ਰਾਵਣ ਨਾਲੋਂ ਘੱਟ ਨੇ? ਸਾਡੀਆਂ ਬੱਚੀਆਂ ਦੇ ਨਾਲ ਸਾਡੇ ਸਿੱਖਾਂ ਨੇ ਕਿੰਨਾ ਕੁਛ ਕੀਤਾ। ਮੈਂ ਤਾਂ ਵਰਤਿਆ ਕੇ ਪੀ ਐਸ ਗਿੱਲ ਵਰਗੇ ਸਿੱਖ ਹੀ ਸੀ ਸਾਰੇ, ਘੋਟਣੇ ਵਰਗੇ ਸਾਰੇ ਸਿੱਖ ਹੀ ਸੀ ਇਹ, ਸੁਮੇਧ ਸੈਣੀ ਵਰਗੇ ਸਿੱਖ ਹੀ ਸੀ ਇਹ। ਸਾਡੀਆਂ ਬੱਚੀਆਂ ਨਾਲ ਚੁਰਾਸੀ, ਕਿਤੇ ਪੜ੍ਹ ਕੇ ਦੇਖੋ ਅੱਤਵਾਦ ਦਾ ਨੰਗਾ ਨੱਚ ਸੱਚ। ਸਰਦਾਰ ਜਮੇਰ ਸਿੰਘ ਨੇ ਕਿਤਾਬ ਲਿਖੀ, ਹੁਣ ਜ਼ਰੂਰ ਪੜ੍ਹਿਓ, ਪਤਾ ਲੱਗ ਜਾਣਾ ਉਹ ਰਾਵਣਾਂ ਨਾਲੋਂ ਘੱਟ ਨਹੀਂ ਸੀਗੇ। ਇਹੋ ਜਿਹੀਆਂ ਗੱਲਾਂ ਉਹਨਾਂ ਨੇ ਕੀਤੀਆਂ ਨਾ, ਜ਼ਬਾਨ ਥਥਰਾ ਜਾਂਦੀ ਹੈ, ਮਨ ਕੰਬ ਜਾਂਦਾ ਤੇ ਸ਼ਰਮ ਨਾਲ ਆਪਣਾ ਸਿਰ ਝੁਕ ਜਾਂਦਾ ਹੈ।